ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਮੈਂ ਕੀ ਕੀ ਸ਼ਾਪਿੰਗ ਕਰਕੇ ਆਈ। ਸਭ ਤੋਂ ਪਹਿਲਾਂ ਤਾਂ ਜੀ ਐਕਟੀਵਿਟੀ ਦਾ ਸਮਾਨ ਹੈ ਜੀ। ਇਹ ਇਹ ਵਾਲਾ ਸਮਾਨ ਇਹੀ ਇਕੱਠਾ ਕਰਨਾ ਬੜਾ ਮੁਸ਼ਕਲ ਹੋ ਗਿਆ ਜੀ ਸਾਨੂੰ। ਤੁਸੀਂ ਦੇਖ ਸਕਦੇ ਹੋ ਜੀ, ਤੁਹਾਡੇ ਵੀ ਬੱਚਿਆਂ ਨੇ ਐਕਟੀਵਿਟੀਆਂ ਬਣਾਉਣੀਆਂ ਹੋਣਗੀਆਂ ਜੀ, ਇਸ ਤਰੀਕੇ ਦਾ ਸਮਾਨ ਆਪਾਂ ਨੂੰ ਲੈ ਕੇ ਆਉਣਾ ਬਹੁਤ ਮੁਸ਼ਕਲ ਹੈ ਜੀ, ਇਹ ਸਮਾਨ ਲੱਭਣਾ ਕਰਨਾ ਹੀ ਹੈ ਨਾ। ਤੇ ਇੱਧਰ ਸੀਗੇ ਇਹ ਗਲਿਆਂ ਦਾ ਪੈਕੇਟ ਹੈ, ਮੈਂ ਸੂਟ ਸਟਿਚ ਕਰਦੀ ਰਹਿੰਦੀ ਹਾਂ ਜੀ। ਤੇ ਇਹ ਥੋੜ੍ਹਾ ਜਿਹਾ ਹੋਰ ਫਾਲਤੂ ਦਾ ਸਮਾਨ ਹੈ ਜੀ, ਜਿਹੜਾ ਤੁਹਾਨੂੰ ਮੈਂ ਦਿਖਾਉਂਦੀ ਹਾਂ ਬਾਅਦ ਦੇ ਵਿੱਚ। ਇਹ ਲੈ ਕੇ ਆਏ ਜੀ ਚਾਰ ਜੋੜੇ ਜਰਾਬਾਂ ਦੇ, ਤੇ ਇਹ ਛੋਟਾ ਛੋਟਾ ਹੋਰ ਸਮਾਨ ਸੀਗਾ ਐਕਸਟਰਾ ਹੀ ਹੈ ਇਹ। ਤੇ ਲਓ ਜੀ, ਜਿਹੜੀ ਐਕਟੀਵਿਟੀ ਆਪਾਂ ਨੇ ਬਣਾਉਣੀ ਹੈ ਜੀ, ਉਹਦੇ ਲਈ ਆਪਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਨੇ ਜੀ। ਤੇ ਦੇਖ ਸਕਦੇ ਹੋ ਤੁਸੀਂ, ਇੱਕ ਤਾਂ ਟਿਸ਼ੂ ਦੇ ਪੈਕੇਟ ਹੈ ਜੀ, ਤਿੰਨ ਟਿਸ਼ੂਆਂ ਦੇ ਪੈਕੇਟ ਹੈ। ਤੇ ਸਭ ਤੋਂ ਪਹਿਲਾਂ ਤਾਂ ਐਕਟੀਵਿਟੀ ਵਾਲਾ ਸਮਾਨ ਇਹ ਹੋਰ ਹੈ ਜੀ, ਛੋਟਾ ਛੋਟਾ ਸਮਾਨ ਇਹ। ਇਹਦੇ ਪਾਪਾ ਦੇ ਦੋ ਰੁਮਾਲ ਲੈ ਕੇ ਆਈ ਹੈ ਜੀ। ਤੇ ਇਹ ਹੋਰ ਹੈ ਜੀ ਛੋਟਾ ਜਿਹਾ ਸ਼ੈਂਪੂ ਵਗੈਰਾ, ਇਹ ਬਿੰਦੀਆਂ ਬੁੰਦੀਆਂ ਦੇ ਪੱਤੇ ਨੇ ਜੀ। ਤੇ ਇੱਧਰ ਇੱਕ ਕੰਘਾ ਲੈ ਕੇ ਆਈ ਹਾਂ ਜੀ, ਐਕਸਟਰਾ ਹੁੰਦਾ ਨਹੀਂ ਜੀ ਘਰੇ, ਦੂਜਾ ਕੰਘਾ ਖੋ ਜਾਂਦਾ ਹੈ ਕਈ ਵਾਰੀ, ਦੂਸਰਾ ਫਿਰ ਲੱਭਦਾ ਨਹੀਂ ਜੀ, ਫਿਰ ਥੋੜ੍ਹਾ ਜਿਹਾ ਉੱਧਰ ਲੇਟ ਹੋ ਜਾਂਦੇ ਆ ਜੀ। ਇਸ ਕਰਕੇ ਫਿਰ ਆਪਾਂ ਮੈਂ ਕੰਘਾ ਵੀ ਲੈ ਕੇ ਆਈ ਇੱਕ। ਤੇ ਲਓ ਜੀ, ਆਪਾਂ ਨੇ ਇਹ ਡੱਬੇ ਲੈ ਕੇ ਆਂਦੇ ਨੇ ਜੀ। ਇਹ ਡੱਬੇ ਆਪਾਂ ਨੂੰ ਇੱਦਾਂ ਹੀ ਆਪਾਂ ਲੈ ਕੇ ਆਏ, ਇਹਨਾਂ ਦੇ ਵਿੱਚ ਐਕਟੀਵਿਟੀ ਬਣਾਉਣੀ ਹੈ ਜੀ। ਤੇ ਆਹ ਸਮਾਨ ਹੈ ਜੀ ਐਕਟੀਵਿਟੀ ਦਾ। ਤੇ ਇਹ ਦੇਖੋ ਜੀ, ਤੁਹਾਨੂੰ ਕੋਲ ਨੂੰ ਕਰਕੇ ਦਿਖਾ ਦਿੰਦੀ ਹਾਂ ਜੀ। ਇਹ ਫਲਾਵਰ ਨੇ, ਜਦੋਂ ਐਕਟੀਵਿਟੀ ਰੈਡੀ ਹੋਊਗੀ ਤੇ ਉਹ ਫਿਰ ਤੁਹਾਨੂੰ ਦਿਖਾਊਂਗੀ ਜੀ। ਇਹ ਹੈਗਾ ਜੀ ਐਰੋਪਲੇਨ, ਜਹਾਜ਼ ਹੈ ਜੀ। ਤੇ ਇਹ ਨੇ ਜੀ ਦੋ ਗੱਡੀਆਂ ਛੋਟੀਆਂ ਛੋਟੀਆਂ, ਤੁਸੀਂ ਦੇਖ ਸਕਦੇ ਹੋ ਜੀ। ਤੇ ਇਹਨੂੰ ਆਪਾਂ ਵਿੱਚੇ ਪਾ ਦਿੰਦੇ ਹਾਂ ਜੀ ਹੁਣ, ਜਦੋਂ ਸ਼ਾਮ ਨੂੰ ਬੇਟੀ ਆਊਗੀ। ਅਜੇ ਥਰਮਾਕੋਲ ਰਹਿ ਗਏ ਜੀ, ਚਾਰ ਥਰਮਾਕੋਲ ਲੱਗਣੇ, ਚਾਰ ਦੇ ਚਾਰ ਹੀ ਰਹਿ ਗਏ ਨੇ ਜੀ ਇੱਥੇ। ਤੇ ਇਹਦੇ ਵਿੱਚ ਵੀ ਮੈਂ ਡੱਬੇ ਦੇ ਵਿੱਚ ਸਮਾਨ ਪੈਕ ਕਰ ਲਿਆ ਸੀਗਾ ਤੇ ਉਹਨਾਂ ਨੇ ਸਾਨੂੰ ਪੈਕਿੰਗ ਕਰਕੇ ਚੰਗੇ ਤਰੀਕੇ ਨਾਲ ਫੜਾਏ ਨੇ ਜੀ। ਤੇ ਇਹਦੇ ਵਿੱਚ ਆਪਾਂ ਲੈ ਕੇ ਆਏ ਨੇ ਜੀ ਇਹ ਪੂਰੀ ਬੋਤਲ, ਤੇ ਇੱਕ ਬੇਟੀ ਲੈ ਕੇ ਆਈ ਹੈ ਜੀ, ਇਹ ਸਨਸਕ੍ਰੀਨ ਲੈ ਕੇ ਆਈ ਹੈ ਜੀ। ਤੇ ਇਹ ਵਾਲੇ ਲੈ ਕੇ ਆਏ ਜੀ ਆਪਾਂ ਸ਼ੈਂਪੂ, ਵੀਹ ਪੱਚੀ ਆਪਾਂ ਸ਼ੈਂਪੂ ਵੀ ਲੈ ਕੇ ਆਏ ਆ। ਇਹ ਛੋਟਾ ਛੋਟਾ ਸਮਾਨ ਸੀਗਾ ਇਹ ਬੇਟੀ ਦਾ। ਤੇ ਬਾਕੀ ਹੁਣ ਮੈਂ ਤੁਹਾਨੂੰ ਆਪਣੇ ਲਈ ਦੱਸਦੀ ਹਾਂ। ਤੇ ਇਹ ਵੀ ਲੈ ਕੇ ਆਏ ਆ ਜੀ, ਇਹ ਵੀ ਉਹਦੇ ਵਿੱਚ ਹੀ ਲੱਗਣੇ ਨੇ ਜੀ। ਇਹ ਮਿਲਿਆ ਸਮਾਨ ਐਦਾਂ ਹੀ ਹੈ ਜੀ, ਪਰ ਬੜਾ ਮੁਸ਼ਕਲ ਮਿਲਿਆ ਇਹ, ਛੋਟਾ ਛੋਟਾ ਸਮਾਨ ਹੈ ਜੀ। ਤੇ ਲਓ ਜੀ, ਇਹ ਵਾਲਾ ਮੈਂ ਲੈ ਕੇ ਆਈ ਹਾਂ ਆਪਣੇ ਲਈ ਸੂਟ ਕੁੜਤੀ ਦਾ। ਇਹ ਇਹਦੇ ਵਿੱਚ ਤੇ ਦੋ ਕੁੜਤੀਆਂ ਬਣਨਗੀਆਂ ਜੀ। ਕਿੱਦਾਂ ਦਾ ਲੱਗਿਆ ਤੁਹਾਨੂੰ ਦੱਸਿਓ ਜੀ, ਤੇ ਮੇਰੇ ਕਿੱਦਾਂ ਦਾ ਲੱਗਦਾ। ਥੋੜ੍ਹਾ ਜਿਹਾ ਲਾਈਟ ਕਲਰ ਜ਼ਰੂਰ ਹੈ, ਚਲੋ ਗਰਮੀਆਂ ਦੇ ਵਿੱਚ ਵਧੀਆ ਲੱਗਦਾ। ਇਹਦੇ ਨਾਲ ਦਾ ਇਹ ਵਾਲਾ ਪਲਾਜ਼ੋ ਹੈ ਜੀ, ਇਹ ਬੇਟੀ ਦਾ ਪਲਾਜ਼ੋ ਹੈ ਜੀ, ਤੁਸੀਂ ਦੇਖੋਗੇ, ਇਹ ਦੇਖੋ, ਇਹਦੇ ਨਾਲ ਇਹ ਮੈਚਿੰਗ ਸੂਟ ਹੈ, ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਲੱਗ ਰਿਹਾ ਹੈ।
ਤੇ ਹੋਰ ਆਪਾਂ ਸਮਾਨ ਲੈ ਕੇ ਆਏ ਜੀ ਇਹ ਵਾਲਾ, ਤੇ ਇੱਕ ਇਹ ਵਾਲੀ ਬਾਲ ਲੈ ਕੇ ਆਏ ਆ, ਤੇ ਇੱਕ ਇਹ ਵਾਲਾ ਲੈ ਕੇ ਆਏ ਆ ਜੀ। ਇਹ ਇਹ ਸਾਰੀਆਂ ਐਕਟੀਵਿਟੀਆਂ ਬਣਾਉਣ ਵਾਸਤੇ ਜੀ ਖਲਾਰਾ ਇਹ ਬਹੁਤ ਜ਼ਿਆਦਾ ਸੀਗਾ। ਤੇ ਇਹ ਮੇਰੇ ਮੇਰੇ ਤੋਂ ਕਿਸੇ ਨੇ ਮੇਰੀ ਚੁੰਨੀ ਮੰਗਵਾਈ ਸੀਗੀ ਦੇਖਣ ਵਾਸਤੇ, ਤੇ ਉਹਨਾਂ ਨੇ ਕਿਹਾ ਸੀਗਾ, ਤੇ ਹੁਣ ਉਹਨਾਂ ਨੂੰ ਅਚਾਨਕ ਕਿਤੇ ਜਾਣਾ ਪੈ ਗਿਆ। ਇਹ ਮੇਰਾ ਦੁਪੱਟਾ ਹੈ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਮੈਂ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਤੇ ਇਹਨੂੰ ਲੈ ਕੇ ਮੈਂ ਕਿਸੇ ਦਿਨ ਫੇਰ ਵੀਡੀਓ ਬਣਾਉਂਗੀ ਜੀ, ਤੁਸੀਂ ਦੇਖ ਸਕਦੇ ਹੋ। ਤੇ ਦੇਖੋ ਜੀ, ਇਹਦੀ ਉਹ ਕਹਿੰਦੇ ਵੀ ਤੁਸੀਂ ਰੱਖ ਜੋ, ਫਿਰ ਮੈਂ ਕਿਹਾ ਚਲੋ ਮੈਂ ਰੱਖਣਾ ਤਾਂ ਹੈ ਨਹੀਂ, ਮਹਿੰਗਾ ਬਣਿਆ ਹੋਇਆ ਜੀ ਦੁਪੱਟਾ। ਤੇ ਇਹ ਲੈ ਕੇ ਆਏ ਜੀ ਮੈਂ ਇੱਕ ਜੁੱਤੀਆਂ ਦਾ, ਦੋ ਜੁੱਤੀਆਂ ਦੇ ਜੋੜੇ ਲੈ ਕੇ, ਇੱਕ ਮੈਂ ਬੇਟੀ ਨੂੰ ਪਵਾਤਾ ਸੀਗਾ ਤੇ ਇੱਕ ਇਹ ਵਾਲੀਆਂ ਜੁੱਤੀਆਂ ਹੈ ਜੀ, ਦੋ ਲੈ ਕੇ ਆਈ ਜੀ, ਵਧੀਆ ਲੱਗੀਆਂ ਇਹ। ਤੇ ਕਿੱਦਾਂ ਲੱਗੀ ਵੀਡੀਓ ਤੇ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਤੇ ਮੈਨੂੰ ਵੈਸੇ ਵੀਡੀਓ ਬਣਾਉਣ ਦਾ ਥੋੜਾ ਜਿਹਾ ਆਈਡੀਆ ਘੱਟ ਹੈ ਜੀ, ਤੇ ਕਿਵੇਂ ਕਰਨਾ ਹੈ ਥੋੜਾ ਜਿਹਾ ਬੇਟੀ ਦੇ ਪੇਪਰ ਵੀ ਚੱਲਦੇ, ਇਸ ਕਰਕੇ ਵੀਡੀਓ ਸਾਰੀਆਂ ਲੇਟ ਹੋ ਜਾਂਦੀਆਂ ਜੀ, ਤੇ ਤਾਂ ਕਰਕੇ ਫਿਰ ਮੇਰੇ ਤੋਂ ਵੀਡੀਓ ਵਗੈਰਾ ਨਹੀਂ ਬਣਾਈਆਂ ਜਾਂਦੀਆਂ। ਤੇ ਬਾਕੀ ਕਿੱਦਾਂ ਲੱਗਿਆ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਤੇ ਮਿਲਦੇ ਆ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, thank you.